ਗਿੱਦੜਬਾਹਾ ਦੇ ਸੀਵਰੇਜ ਦਾ ਹੋਇਆ ਹੱਲ, ਵੀਡੀਓ ਵੀਡੀਓ। ਦਰਅਸਲ ਦੇ ਵਿੱਚ ਗਿੱਦੜਬਾਹਾ ਦੇ ਸੀਵਰੇਜ ਦਾ ਇੰਨਾ ਕੁ ਬੁਰਾ ਹਾਲ ਹੈ, ਜੇਕਰ ਚਾਰ ਕਣੀਆਂ ਪੈਂਦੀਆਂ ਤਾਂ ਗਿੱਦੜਬਾਹਾ ਦੇ ਤਲਾਬ ਵਾਲੀ ਸਾਈਡ ਤੋਂ ਤਾਂ ਪਾਣੀ ਕਈ ਦਿਨ ਨਹੀਂ ਸੁੱਕਦਾ। ਇਸ ਵਾਰ ਤਾਂ ਰੱਬ ਦੀ ਹੀ ਤੁਸੀਂ ਕਹਿ ਲਓ ਕਿਰਪਾ ਹੀ ਰਹੀ ਹੈ ਸ਼ਹਿਰ ਵਾਸੀਆਂ ਤੇ ਕਿ ਮੀਂਹ ਲੇਟ ਹੋਏ। ਭਾਵੇਂ ਕਿ ਕਿਸਾਨਾਂ ਨੂੰ ਇਸ ਰੁੱਤ ਦੇ ਵਿੱਚ ਮੀਂਹ ਦੀ ਜ਼ਰੂਰਤ ਹੁੰਦੀ ਹੈ, ਪਰ ਇਸ ਵਾਰ ਮੀਂਹ ਲੇਟ ਹੋਏ ਤਾਂ ਪੰਦਰਾਂ ਦਿਨ ਘੱਟੋ ਘੱਟ ਗਿੱਦੜਬਾਹਾ ਨੇ ਸੁੱਖ ਦਾ ਸਾਹ ਲਿਆ। ਤਾਂ ਹੁਣ ਇੱਕ ਹੀ ਮੀਂਹ ਪਿਆ ਜਿਹਦਾ ਪਾਣੀ ਗਿੱਦੜਬਾਹੇ ਤੋਂ ਬਾਹਰ ਨਹੀਂ ਜਾ ਰਿਹਾ। ਦਰਅਸਲ ਦੇ ਵਿੱਚ ਇੱਥੇ ਰਾਜਾ ਵੜਿੰਗ ਵੀ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਆ, ਇਸ ਤੋਂ ਪਹਿਲਾਂ ਹਰਦੀਪ ਸਿੰਘ ਡਿੰਪੀ ਢਿੱਲੋਂ ਵੀ ਹਲਕਾ ਇੰਚਾਰਜ ਰਹਿ ਚੁੱਕੇ ਆ, ਤੇ ਹੁਣ ਢਾਈ ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਭਾਵੇਂ ਕਿ ਐਮਐਲਏ ਰਾਜਾ ਵੜਿੰਗ ਹੀ ਹੈ, ਪਰ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਦੇ ਹੀ ਕੰਮ ਕਰਦੇ ਆ। ਤਾਂ ਗਿੱਦੜਬਾਹਾ ਦੇ ਸੀਵਰੇਜ ਦਾ ਉਹੀ ਹਾਲ ਹੈ। ਤਾਂ ਹੁਣ ਮੰਜ਼ਰ ਇਹ ਹੋਇਆ ਕਿ ਵੀਡੀਓ ਬਹੁਤ ਆ ਰਹੀਆਂ ਗਿੱਦੜਬਾਹਾ ਤੋਂ, ਜਿੱਥੇ ਲੋਕ ਪਾਣੀ ਦੇ ਵਿੱਚ ਫਸੇ ਹੋਏ ਨਜ਼ਰ ਆਉਂਦੇ ਆ ਔਰ ਲਗਾਤਾਰ ਦੁਹਾਈਆਂ ਪਾ ਰਹੇ ਹੈ ਕਿ ਸਾਡਾ ਇਹਦਾ ਹੱਲ ਕਰੋ। ਘਰਾਂ ਦੇ ਵਿੱਚੋਂ ਮੁਸਕ ਮਾਰਨ ਲੱਗ ਗਿਆ, ਗਲੀਆਂ ਦੇ ਵਿੱਚੋਂ ਦੁਕਾਨਦਾਰਾਂ ਨੂੰ ਦੁਕਾਨਾਂ ਖੋਲ੍ਹਣੀਆਂ ਵੀ ਜਿਹੜੀਆਂ ਔਖੀਆਂ ਹੋਈਆਂ ਪਈਆਂ। ਤਾਂ ਵਿਧਾਇਕ ਰਾਜਾ ਵੜਿੰਗ ਪਹੁੰਚਦੇ ਆ ਗਿੱਦੜਬਾਹਾ ਦੇ ਵਿੱਚ, ਤਾਂ ਉਹਨਾਂ ਵੱਲੋਂ ਟੈਂਕੀਆਂ ਮੰਗਾਈਆਂ ਜਾਂਦੀਆਂ, ਟੈਂਕੀਆਂ ਦੇ ਨਾਲ ਪਾਣੀ ਬਾਹਰ ਕੱਢਿਆ ਜਾਂਦਾ ਤੇ ਵੀਡੀਓ ਦੇ ਲੋਕਾਂ ਦਾ ਜਿਹੜਾ ਜਵਾਬ ਦਿੱਤਾ ਜਾਂਦਾ, ਕਹਿੰਦੇ ਭਾਈ ਸਾਡੀ ਸਰਕਾਰ ਨਹੀਂ, ਅਸੀਂ ਜਿੰਨਾ ਹੱਲ ਕੀਤਾ ਪਹਿਲਾਂ ਉਹ ਵਧੀਆ ਕੀਤਾ, ਪਰ ਹੁਣ ਆਮ ਆਦਮੀ ਦੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਕੁਝ ਨਹੀਂ ਕਰ ਰਹੀ। ਕਹਿੰਦੇ ਰਿਪੇਅਰ ਕੀਤੀ ਅਸੀਂ, ਪਾਈਪਲਾਈਨ ਟੁੱਟ ਜਾਂਦੀ ਹੈ, ਜਿੱਥੋਂ ਰਿਪੇਅਰ ਕਰਦੇ ਹਾਂ ਉਹ ਅਗਲੀ ਵਾਰੀ ਉਦੋਂ ਗਾਂਹ ਟੁੱਟ ਜਾਂਦੀ ਹੈ। ਨਵੀਂ ਪਾਈਪਲਾਈਨ ਵਾਸਤੇ ਪੰਦਰਾਂ ਵੀਹ ਕਰੋੜ ਕਹਿੰਦੇ ਲੱਗੂਗਾ, ਤਾਂ ਉਹ ਜਾਰੀ ਨਹੀਂ ਕਰ ਰਹੀ ਆਮ ਆਦਮੀ ਪਾਰਟੀ। ਅਸੀਂ ਜਿੰਨਾ ਕੁ ਸਾਡੇ ਕੋਲੇ ਕੋਈ ਕਰੋੜ ਰੁਪਈਆ ਹੁੰਦਾ ਕੋਈ ਇਕੱਠਾ, ਉਹਦੇ ਨਾਲ ਅਸੀਂ ਉਨੀ ਕੁ ਪਾਈਪ ਹੈ ਜਿਹੜੀ ਉਹ ਰਿਪੇਅਰ ਕਰ ਦਿੰਦੇ ਹਾਂ। ਤਾਂ ਉਸ ਤੋਂ ਬਾਅਦ ਹੁੰਦਾ ਹੈ ਵੀਡੀਓ ਵੀਡੀਓ ਦਾ ਮਾਮਲਾ ਸ਼ੁਰੂ, ਹੱਲ ਕੀਤਾ ਜਾਂਦਾ ਵੀਡੀਓ ਵੀਡੀਓ ਦੇ ਵਿੱਚ। ਰਾਜਾ ਵੜਿੰਗ ਵੱਲੋਂ ਵੀਡੀਓ ਪਾਈ ਜਾਂਦੀ ਹੈ, ਦੱਸਿਆ ਜਾਂਦਾ ਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਵੱਲੋਂ ਵੀ ਕਿਹਾ ਜਾਂਦਾ ਕਿ ਭਾਈ ਜੇ ਮੈਨੂੰ ਵੋਟਾਂ ਪਾਈਆਂ ਹੁੰਦੀਆਂ ਤਾਂ ਮੈਂ ਹੱਲ ਕਰ ਦਿੰਦਾ, ਹੁਣ ਤੁਸੀਂ ਵੋਟਾਂ ਝਾੜੂ ਵਾਲਿਆਂ ਨੂੰ ਪਾਈਆਂ ਜਾਂ ਕਹਿ ਲਓ ਰਾਜੇ ਵੜਿੰਗ ਨੂੰ ਪਾਈਆਂ। ਤਾਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਦੋ ਆਗੂ ਗਿੱਦੜਬਾਹਾ ਦੇ, ਉਹ ਫਿਰ ਵਾਰੀ-ਵਾਰੀ ਲਾਈਵ ਹੁੰਦੇ ਆ, ਉਹ ਦੱਸਦੇ ਆ ਭਾਈ ਕਮੇਟੀ ਕਾਂਗਰਸੀਆਂ ਦੀ ਆ, ਤਾਂ ਉਹ ਹੱਲ ਕਰਨਗੇ, ਉਹਨਾਂ ਕੋਲੇ ਫੰਡ ਪਿਆ, ਸਾਨੂੰ ਟੈਂਡਰ ਬਣਾ ਕੇ ਦੇਣ, ਅਸੀਂ ਉਹਦੇ ਪੈਸੇ ਜਾਰੀ ਕਰਾ ਦਿਆਂਗੇ ਤਾਂ ਇਹਦਾ ਹੱਲ ਹੋ ਜਾਊਗਾ, ਔਰ ਅਸੀਂ ਪਾਣੀ ਬਾਹਰ ਕਢਵਾ ਰਹੇ ਹਾਂ ਲਗਾਤਾਰ। ਫਿਰ ਉਸ ਤੋਂ ਬਾਅਦ ਦੂਜਾ ਆਗੂ ਲਾਈਵ ਹੁੰਦਾ, ਕਹਿਣ ਦਾ ਭਾਵ ਫਿਰ ਉਹ ਜਵਾਬ ਦਿੰਦੇ ਆ ਕਿ ਜਲਦੀ ਇਹਦਾ ਹੱਲ ਹੋ ਜਾਊਗਾ, ਵਿਧਾਇਕ ਰਾਜਾ ਵੜਿੰਗ ਨੇ ਕੁਝ ਨਹੀਂ ਕੀਤਾ, ਕਮੇਟੀ ਕਾਂਗਰਸ ਦੀ ਹੈ, ਉਹਨਾਂ ਨੇ ਕੁਝ ਨਾ ਕੁਝ ਕਰਨਾ ਸੀ। ਤਾਂ ਗਿੱਦੜਬਾਹਾ ਦਾ ਜਿਹੜਾ ਸੀਵਰੇਜ ਦਾ ਮਸਲਾ ਹੈ ਉਹ ਲਗਭਗ ਵੀਡੀਓ ਵੀਡੀਓ ਦੇ ਵਿੱਚ ਹੱਲ ਹੁੰਦਾ ਹੋਇਆ ਨਜ਼ਰ ਆ ਰਿਹਾ।
ਮਸਲਾ ਹੁਣ ਵੀਡੀਓ ਤੇ ਤਾਂ ਹੱਲ ਹੋ ਗਿਆ, ਗਰਾਊਂਡ ਲੈਵਲ ਤੇ ਕੀ ਹਾਲ ਹੈ ਇਹ ਗਿੱਦੜਬਾਹਾ ਦੇ ਵਾਸੀ ਜਿਹੜੇ ਉਹ ਬਿਹਤਰ ਦੱਸ ਸਕਦੇ ਆ ਕਿ ਉਹਨਾਂ ਦਾ ਪਾਣੀ ਹੈ ਜਿਹੜਾ ਉਹ ਨਿਕਲਦਾ ਹੋ ਗਿਆ, ਕਿਉਂਕਿ ਪਾਣੀ ਅਕਸਰ ਤੁਸੀਂ ਦੇਖੋ ਵੀ ਟੈਂਕੀਆਂ ਨਾਲ ਕਿੰਨਾ ਕੁ ਪਾਣੀ ਬਾਹਰ ਨਿਕਲ ਸਕਦਾ ਹੈ, ਜਾਂ ਇੱਕ ਤਲਾਅ ਦਾ ਸਹਾਰਾ ਵੀ ਲਿਆ ਜਾਂਦਾ ਹੈ, ਪਾਣੀ ਤਲਾਅ ਦੇ ਵਿੱਚ ਸੁੱਟਿਆ ਜਾਂਦਾ ਹੈ, ਫਿਰ ਉਸ ਤੋਂ ਬਾਅਦ ਤਲਾਅ ਨੂੰ ਵੀ ਵਿਹਲਾ ਕੀਤਾ ਜਾਂਦਾ ਹੈ। ਤਾਂ ਗਿੱਦੜਬਾਹਾ ਦਾ ਜਿਹੜਾ ਇਹ ਸਾਰਾ ਮਸਲਾ ਹੈ ਉਹ ਕਦੋਂ ਜਿਹੜਾ ਅਮਲੀ ਰੂਪ ਦੇ ਵਿੱਚ ਹੱਲ ਹੋਵੇਗਾ? ਫਿਲਹਾਲ ਵੀਡੀਓ ਵੀਡੀਓ ਦੇ ਵਿੱਚ ਇਹ ਮਸਲਾ ਹੱਲ ਜ਼ਰੂਰ ਹੋ ਗਿਆ।